ਵੀਰ, ਇੱਥੇ ਬਹਿ। ਪਤਾ ਤਾਂ ਹੈਗਾ ਹਰ ਵਾਰੀ ਤੁਸੀਂ ਮੇਰੇ ਕੋਲ ਹੀ ਆ ਕੰਮ ਕਰਾਉਂਦੇ ਆ, ਤੇ ਅੱਜ ਆਪੇ ਹੀ ਲੱਗੇ ਜੇ। ਅੱਜ ਤੇ ਮੈਂ ਕੰਮ ਤੇ ਮੈਂ ਕੀ ਲੱਗੀ ਆ, ਅੱਜ ਤੇ ਮੇਰਾ ਵੀਰ ਨਾਲੇ ਕਿ ਸਪੈਸ਼ਲ ਕੰਮ ਚੱਲਿਆ ਤੇ ਟੌਰ ਹੋਣਾ ਚਾਹੀਦਾ ਪੂਰਾ, ਪਤਾ ਲੱਗੇ ਕੁੜੀ ਦਾ ਭਰਾ ਆਇਆ ਵਾ।
ਮੈਂ ਕੰਮ ਲੱਗੀ ਹੋਣੀ ਕਿਤੇ। ਆਹੋ।
ਹੂੰ ਐਡੀ ਸੋਹਣੀ ਪੱਗ ਬੰਨ੍ਹ ਕੇ, ਤੁਹਾਨੂੰ ਪਤਾ ਨਾ ਮੈਨੂੰ ਪੱਗ ਕਿੰਨੀ ਪਸੰਦ ਆ ਜਦੋਂ ਤੁਸੀਂ ਬੰਨ੍ਹਦੇ ਆ। ਲਓ ਨਾਲੇ ਵੀਰ, ਮੇਰੀ ਗੱਲ ਤੁਹਾਨੂੰ ਯਾਦ ਆ ਨਾ ਜਿਹੜੀ ਮੈਂ ਤੁਹਾਨੂੰ ਕਹੀ ਸੀ?
ਉਹ ਆਹੋ ਸੰਦੀਪ, ਯਾਦ ਆ। ਮੈਂ ਮੇਰੀ ਭੈਣ ਮਿਲਣ ਲੱਗੇ। ਦੱਸ, ਐਡੀ ਜ਼ਰੂਰੀ ਗੱਲ ਮੈਂ ਕਿੱਦਾਂ ਭੁੱਲ ਸਕਦਾ ਵਾਂ?
ਬਸ ਮੈਨੂੰ ਇਹੋ ਹੀ ਟੈਨਸ਼ਨ ਹੁੰਦੀ ਆ ਵੀ ਕਿਤੇ ਸਾਡੇ ਨਾਲ ਫੇਰ ਕੋਈ ਗਲਤ ਨਾ ਹੋ ਜੇ, ਕੋਈ ਧੋਖਾ ਨਾ ਹੋ ਜੇ ਕਿਸੇ ਗੱਲ ਦਾ। ਤੁਹਾਨੂੰ ਪਤਾ ਹੀ ਆ ਅੱਗੇ ਵੀਰ ਦੀ ਯਾਦ ਕਿੰਨੀ ਆਉਂਦੀ ਆ, ਭੁੱਲਦਾ ਤੇ ਉਹੀ ਹੀ ਨਹੀਂ ਆ, ਤੇ ਫਿਰ ਕਿਸੇ ਬੇਗਾਨੇ 'ਤੇ ਏਡੀ ਛੇਤੀ ਯਕੀਨ ਕਰਨਾ ਹੈ ਨਾ।
ਉਹ ਨਹੀਂ, ਤੂੰ ਫਿਕਰ ਨਾ ਕਰ, ਤਾਂ ਹੀ ਕਰਕੇ ਮੈਂ ਵੇਖਣ ਚੱਲਾਂ ਵਾਂ ਕਿ ਮੈਂ ਆਪ ਵੇਖ ਪਰਖ ਕੇ ਆਉਂਗਾ, ਫਿਰ ਹੀ ਅਸੀਂ ਰਿਸ਼ਤੇ ਨੂੰ ਹਾਂ ਕਰਾਂਗੇ, ਐਦਾਂ ਨਹੀਂ ਹਾਂ ਕਰ ਦਿੰਦੇ। ਉਹ ਤੇਰੀ ਜ਼ਿੰਦਗੀ ਦਾ ਸਵਾਲ ਵਾ ਇਹ।
ਠੀਕ ਆ, ਚੰਗੀ ਤਰ੍ਹਾਂ ਐਂ ਪਰਖਿਓ, ਦੁਨੀਆ ਦੇ ਚਿਹਰੇ ਨਾ ਡਬਲ ਹੁੰਦੇ ਆ, ਵੇਖਣੇ ਨੂੰ ਹੋਰ ਤੇ ਵਿੱਚੋਂ ਹੋਰ। ਇਹ ਨਾ ਹੋਵੇ ਮੁੰਡਾ ਕਿਤੇ ਨਸ਼ਾ ਪੱਤਾ ਨਾ ਕਰਦਾ ਹੋਵੇ ਬਸ।
ਉਹ ਨਹੀਂ ਨਹੀਂ, ਤੂੰ ਫਿਕਰ ਨਾ ਕਰ ਮੇਰੀ ਭੈਣ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਅਸੀਂ ਵੇਖ ਪਰਖ ਕੇ ਰਿਸ਼ਤਾ ਕਰਾਂਗੇ, ਨਾਲੇ ਵਿੱਚ ਟਾਈਮ ਪਾਵਾਂਗੇ ਤਾਂ ਕਿ ਮੁੰਡੇ ਦਾ ਪਤਾ ਵੀ ਲੱਗ ਜੇ ਵੀ ਕਿਵੇਂ ਦਾ ਸੁਭਾਅ ਆ ਉਹਦਾ।
ਹੂੰ, ਠੀਕ ਆ।
ਕੀ ਦੋਵਾਂ ਭੈਣ ਭਰਾਵਾਂ ਦੀਆਂ ਗੱਲਾਂ ਬਾਤਾਂ ਚੱਲਣ ਡਈਆਂ ਨੇ? ਕੋ ਮੈਨੂੰ ਵੀ ਦੱਸ ਛੜੋ।
ਉਹ ਕੁਛ ਨਹੀਂ ਮੰਮੀ, ਬਸ ਆ ਦੁਨੀਆਦਾਰੀ ਦੀਆਂ ਗੱਲਾਂ ਕਰਨ ਡਏ ਆ।
ਹਾਂ,
ਇਹੋ ਹੀ ਗੱਲ ਕਰਨ ਡਏ ਆ ਵੀ ਬੜਾ ਵੱਡਾ ਜ਼ਿੰਮੇਵਾਰੀ ਵਾਲਾ ਕੰਮ ਆ ਤੇ ਦੁਨੀਆ ਦੇ ਚਿਹਰੇ ਪਛਾਣਨੇ ਨਾ ਬੜੇ ਔਖੇ ਹੋ ਜਾਂਦੇ ਆ, ਧੋਖੇ ਬੜੇ ਹੁੰਦੇ ਆ।
ਇਹ ਤੇ ਹੈ।
ਨਾਲੇ ਮੈਂ ਆਪਣੇ ਵੀਰ ਨੂੰ ਕਹਿਣ ਡਈ ਆ ਵੀ ਆਪਣੇ ਵਰਗਾ ਹੋਏਗਾ ਤੇ ਹਾਂ ਕਰਕੇ ਆਇਓ। ਜਿੱਦਾਂ ਦਾ ਮੇਰਾ ਵੀਰ ਸੋਹਣਾ ਆ ਨਾ, ਤੇ ਸੋਹਣੀ ਪੱਗ ਬੰਨ੍ਹਦਾ ਆ ਤੇ ਕਿੰਨਾ ਸੋਹਣਾ ਲੱਗਦਾ ਹਨਾ ਵੀਰੇ?
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਨਹੀਂ, ਫਿਕਰ ਨਾ ਕਰ, ਉਹ ਵੀ ਬੜੀ ਸੋਹਣੀ ਪੱਗ ਬੰਨ੍ਹਦਾ ਆ, ਵੇਖੀ ਸੀ ਅਸੀਂ ਫੋਟੋ।
ਹਾਂ, ਆਪ ਫੋਟੋ ਤੁਸੀਂ ਦੋਵਾਂ ਨੇ ਵੇਖ ਵੀ ਲਈ ਆ ਤੇ ਜਿਹੜੀ ਜ਼ਿੰਦਗੀ ਦਾ ਫੈਸਲਾ ਕਰਨ ਦੇ ਜੇ ਉਹਨੂੰ ਫੋਟੋ ਵਿਖਾਈ ਨਹੀਂ।
ਉਹ ਕੋਈ ਗੱਲ ਨਹੀਂ, ਅਸੀਂ ਵੀ ਭਾਬੀ ਦੇ ਫੋਨ 'ਚ ਫੋਟੋ ਵੇਖੀ ਆ। ਆਉਂਦੀ ਆ ਨਾ ਭਾਬੀ, ਤੈਨੂੰ ਹੁਣੇ ਫੋਟੋ ਵਿਖਾ ਦੇਣਾ ਉਹਦੇ ਫੋਨ 'ਚ। ਨਾਲੇ ਮੇਰੀ ਗੱਲ ਸੁਣ, ਤੂੰ ਫੋਟੋ ਵੇਖ ਕੇ ਹੀ ਕਰਨਾ ਵਾ, ਤੈਨੂੰ ਉਹ ਮੁੰਡੇ ਨਾਲ ਹੀ ਵਿਆਹ ਹੀ ਦੇਣਾ ਵਾ।
ਲੈ ਵੇਖਾਂਗੀ ਤੇ ਫੇਰ ਹੀ ਵਿਆਹੂੰਗੀ।
ਕੋਈ ਨਹੀਂ, ਤੈਨੂੰ ਸਾਡੇ ਤੇ ਯਕੀਨ ਨਹੀਂ ਹੈਗਾ, ਦੱਸ ਅਸੀਂ ਤੇਰਾ ਮਾੜਾ ਥੋੜਾ ਕਰਨਾ ਵਾ।
ਚੰਗਾ, ਯਕੀਨ ਆ ਮੈਨੂੰ ਤੁਹਾਡੇ ਤੇ।
ਚੱਲੀਏ ਮੰਮੀ?
ਚਲੋ, ਮਨਪ੍ਰੀਤ ਆਈ ਨਹੀਂ ਅਜੇ, ਆ ਜਾਂਦੀ ਕੋਈ ਨੀ। ਲੈ ਆ ਹੀ ਗਈ ਉਹ।
ਚਲੋ ਫਿਰ ਆ ਜਾ।
ਚਲ ਆ ਜਾ।
ਹਾਂ ਚਾਚੀ ਜੀ, ਹੋ ਗਏ ਜੇ ਤਿਆਰ?
ਹਾਂ, ਇਹ ਤੇ ਕਦੇ ਤੇ ਤਿਆਰ ਹੋਏ, ਤੈਨੂੰ ਢੀਕਣ ਡਏ ਹਾਂ।
ਛੇਤੀ ਕਰੋ, ਉਹਨਾਂ ਦਾ ਤੇ ਫੋਨ ਆਈ ਜਾਣ ਡਿਆ ਵਾ, ਮੁੜ ਕੇ ਮੁੜ ਕੇ ਵੀ ਆਉਣਾ ਵਾ, ਮਾਸਾ ਮਾਸਾ ਤੇ ਦਿਨ ਵਾ।
ਆਹੋ, ਚਲੋ ਚਲੋ, ਮੇਰੀ ਗੱਲ ਸੁਣ ਇੱਕ ਮਿੰਟ, ਇਹਨੂੰ ਫੋਨ ਤੋਂ ਆਪਣੇ ਤੋਂ ਫੋਟੋ ਵਿਖਾ ਦੇ ਮੁੰਡੇ ਦੀ।
ਹਾਂ ਹਾਂ ਚਾਚੀ, ਆਣ ਕੇ ਵੇਖ ਲਿਓ, ਉੱਥੋਂ ਨਵੀਆਂ ਫੋਟੋਆਂ ਖਿੱਚ ਕੇ ਲਿਆਵਾਂਗੇ, ਹੁਣ ਆਣ ਕੇ ਵਿਖਾਲ ਦਾਂਗੇ।
ਚੱਲ ਚੰਗਾ ਸੰਦੀਪ, ਤੂੰ ਧਿਆਨ ਰੱਖੀ ਆਪਣਾ, ਠੀਕ ਹੈ? ਅਸੀਂ ਆਏ ਬਸ।
ਚਲ ਕੱਢ ਮੋਟਰਸਾਈਕਲ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਆ ਗਈ ਆ? ਤੈਨੂੰ ਮੈਂ ਕਿਹਾ ਕੱਲ ਆਵੀਂ।
ਮੈਂ ਸਤਿ ਸ਼੍ਰੀ ਅਕਾਲ।
ਮੌਕੇ ਤੇ ਮੌਕੇ ਆਈ ਆ।
ਕੀ ਕਰਾਂ ਮੰਮੀ ਜੀ, ਤੁਹਾਨੂੰ ਪਤਾ ਤੇ ਆ ਘਰ ਚੋਂ ਨਹੀਂ ਟਾਈਮ ਲੱਗਦਾ।
ਚੱਲ ਹੁਣ ਆ ਇੱਧਰ, ਕੰਮ ਕਰ ਜਿਹੜਾ ਕੋਈ ਕਰਨ ਵਾਲਾ ਵਾ ਛੇ ਛੇ।
ਆਜੋ ਆਜੋ। ਆਹੋ, ਉਹ ਨਹੀਂ ਨਹੀਂ, ਡਰਨਾ ਕਿਉਂ ਆ?
ਇਹੋ ਸੀਨ ਹੋਣਾ।
ਆ ਜਾਓ, ਆ ਜਾਓ।
ਬਹਿ ਜਾ।
ਆ ਜਾਓ, ਇੱਥੇ ਬਹਿ ਜਾਓ ਭਾਜੀ। ਭੂਆ ਬਹਿ ਜਾ ਕੁਰਸੀ ਦੇ ਉੱਤੇ, ਦੱਸ ਤੈਨੂੰ ਕੁਰਸੀ ਥਾਂ ਨਹੀਂ ਦਿੰਦੀ।
ਨਹੀਂ, ਬਹਿ ਜਾਓ ਤੁਸੀਂ।
ਇੱਥੇ ਆ ਕੇ ਬਹਿ ਮਨਪ੍ਰੀਤ।
ਮੈਂ ਇੱਥੇ ਬਹਿ ਜਾਣਾ।
ਚਲੋ ਕਰੋ ਤੁਸੀਂ ਗੱਲਾਂ ਹੈ, ਅਸੀਂ ਫਿਰ ਚਾਹ ਪਾਣੀ ਦਾ ਕੋਈ ਕਰੀਏ ਪ੍ਰਬੰਧ ਹੈ।
ਹਾਂਜੀ।
ਆਹ ਚਲ ਆ ਜਾ।
ਚਲੋ ਮੈਂ ਵੀ ਚੱਲਦੀ ਤੁਹਾਡੇ ਨਾਲ ਹੀ।
ਅੱਛਾ ਬਣਾਓ ਫਿਰ ਤੁਸੀਂ ਹੈਂ ਚਾਹ ਪਾਣੀ।
ਆਹੋ।
ਤੇ ਉਹ ਮੈਂ ਫਿਰ ਵਿੱਕੀ ਨੂੰ ਬਿਠਾ ਲਾਂ ਉੱਥੇ?
ਆਹੋ ਬਿਠਾਓ, ਆਓ ਵੜ ਕੇ ਬੈਠਾ ਪਿਛਲੇ ਕਮਰੇ 'ਚ।
ਅੱਜ ਇਹਨੂੰ ਬੜੀ ਡਈ ਆ ਸੰਗ ਆਉਣ।
ਆਹੋ ਤੁਸੀਂ ਮਾਰੋ ਆਵਾਜ਼ ਉਹਨੂੰ, ਹੈ ਆ ਜਾਂਦਾ, ਅਸੀਂ ਕਰ ਲਈਏ।
ਉਹ
ਹੂੰ
ਉਹ ਇੱਥੇ ਵੜ ਕੇ ਬਹਿ ਰਿਹਾ ਵਾਂ ਤਾਂ ਪ੍ਰਾਹੁਣੇ ਆ ਗਏ ਆ ਤੇ ਅਜੇ ਵੀ ਫੋਨ ਦੇ ਵਿੱਚ।
ਆ ਗਏ ਆ?
ਨਾ ਤੈਨੂੰ ਭਲਾ ਪਤਾ ਹੀ ਨਹੀਂ ਕਿ ਹਾਂ।
ਚੱਲ।
ਚਲਾ ਤੂੰ ਤੇ ਆਉਂ ਸੰਗਣ ਡਿਆ ਜਿੱਦਾਂ ਮਗਰ ਮਗਰ ਤੁਰਨਾ ਹੁੰਦਾ।
ਉਹ ਨਹੀਂ, ਸੰਗਣਾ ਕੀ ਆ ਮੈਂ। ਆਹੋ।
ਚਲਾ ਜਾ। ਲਓ ਜੀ।
ਸਤਿ ਸ਼੍ਰੀ ਅਕਾਲ।
ਆ ਜਾ ਵਿੱਕੀ, ਇੱਥੇ ਬਹਿ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਇੱਥੇ ਬਹਿ ਜਾ।
ਬਸ ਬਹਿ ਗਿਆ ਮੈਂ ਵੀ।
ਹੋਰ ਸੁਣਾਓ ਭਾਜੀ, ਕੀ ਕੰਮ ਕਾਰ ਕਰਦੇ ਹੋ?
ਕੰਮ ਕਾਰ ਅਜੇ ਤੇ ਖੇਤੀਬਾੜੀ ਆ, ਪੈਲੀਆਂ ਚਾਰ ਹੈਗੀਆਂ ਆਪਣੀਆਂ। ਬਾਕੀ ਨੌਕਰੀ ਨੌਕਰੀ ਦਾ ਤੁਹਾਨੂੰ ਪਤਾ ਇੱਥੇ ਔਖਾ ਹੀ ਆ।
ਆਹ ਔਖਾ ਤੇ ਹੈ ਹੀ ਆ, ਪਰ ਜੇ ਇੱਥੇ ਕੰਮ ਸੂਤਰ ਆ ਜੇ ਨਾ, ਨੌਕਰੀ ਵਗੈਰਾ ਕੁਝ ਮਿਲ ਜੇ ਜਾਂ ਕੋਈ ਆਪਣਾ ਕਾਰੋਬਾਰ ਹੋਏ ਤੇ ਫਿਰ ਵਧੀਆ, ਬਾਹਰ ਨਾਲੋਂ ਤਾਂ ਚੰਗਾ ਹੀ ਹੈ ਇੱਥੇ।
ਡੇ ਹੱਥ ਪੱਲਾ ਮਾਰਨ, ਜੇ ਕਿਤੇ ਨੌ ਅੜ ਗਿਆ ਠੀਕ ਆ, ਨਹੀਂ ਤੇ ਫਿਰ ਬਾਹਰ ਤਾਂ ਹੈ ਹੀ ਆ।
ਆਹ ਚਲੋ ਵੇਖ ਲਓ ਜਿੱਦਾਂ ਵੀ ਹੋਊਗਾ।
ਪੁੱਛ ਲਓ ਪੁੱਛ ਲਓ ਚਾਚੀ ਜੀ, ਜਿਹੜੀ ਵੀ ਇਹਨੂੰ ਗੱਲਬਾਤ ਪੁੱਛਣੀ ਆ। ਆਪਣਾ ਤਾਂ ਮੁੜ ਕੇ ਉੱਥੇ ਗਵਾਂਢ ਮੱਥਾ ਵਾ, ਐਵੇਂ ਕਿਤੇ ਆਪਣੀ ਨਾ ਫਿੱਕ ਪੈ ਜਾਏ।
ਹਾਂਜੀ ਚਾਚੀ ਜੀ ਦੱਸੋ ਫਿਰ, ਮੇਰਾ ਭਤੀਆ ਆਇਆ, ਤੁਹਾਨੂੰ ਪਸੰਦ ਹੈ? ਦੱਸੋ ਦੱਸੋ ਛੇਤੀ, ਠੰਡ ਹੁੰਦੀ ਜਾਣ ਡਈ ਆ, ਆਪਾਂ ਵਾਪਸ ਜਾਣਾ ਵੀ ਆ ਪਿੰਡ, ਆਏ ਵੀ ਉੱਤੋਂ ਮੋਟਰਸਾਈਕਲ ਤੇ ਆ।
ਮੰਮੀ ਜੀ, ਆਇਓ ਮਾੜਾ ਜਿਹਾ ਬਾਹਰ। ਹਾਂਜੀ ਮੰਮੀ, ਦੱਸੋ ਤੁਸੀਂ ਕੀ ਫੈਸਲਾ ਤੁਹਾਡਾ, ਕਿਵੇਂ ਦਾ ਲੱਗਾ ਤੁਹਾਨੂੰ ਮੁੰਡਾ?
ਮੈਨੂੰ ਤੇ ਮੁੰਡਾ ਬੜਾ ਸੋਹਣਾ ਲੱਗਾ ਵਾ, ਸੋਹਣਾ ਆ, ਉੱਚਾ ਲੰਮਾ ਜਵਾਨ ਆ। ਹੋਰ ਕਿੱਦਾਂ ਦੇ ਮੁੰਡੇ ਹੁੰਦੇ ਆ? ਬੜਾ ਸੋਹਣਾ ਤੇ ਹੈਗਾ ਵਾ।
ਪਰ ਮੇਰੀ ਗੱਲ ਸੁਣੋ, ਭਾਬੀ ਨੇ ਤੁਹਾਨੂੰ ਮੁੰਡੇ ਦੀ ਨਾ ਪੱਗ ਬੰਨੇ ਦੀ ਫੋਟੋ ਦਿਖਾ ਲਈ, ਇਹ ਤੇ ਮੋਨਾ ਵਾ, ਬੋਦੇ ਖੜੀ ਕਰੀ ਫਿਰਦਾ ਵਾ। ਤੁਹਾਨੂੰ ਚੰਗੀ ਤਰ੍ਹਾਂ ਪਤਾ ਤੇ ਹੈਗਾ ਵਾ ਕਿ ਸੰਦੀਪ ਨੂੰ ਮੋਨੇ ਮੁੰਡੇ ਬਿਲਕੁਲ ਨਹੀਂ ਪਸੰਦ। ਉਹ ਤੇ ਆਂਦੀ ਮੁੰਡਾ ਦਾੜੀ ਕੇਸਾਂ ਵਾਲਾ ਹੋਣਾ ਚਾਹੀਦਾ ਵਾ।
ਚੱਲ ਫੇਰ ਕੀ ਹੋ ਗਿਆ ਜੇ ਮੋਨਾ ਵਾ ਤੇ ਉਹਨੂੰ ਕਹਾਂਗੇ ਤੇ ਆਪੇ ਹੀ ਉਹਨੇ ਵਾਲ ਰੱਖ ਲੈਣੇ ਆ, ਤੇ ਸਿੱਖ ਬਣਨ ਦੀ ਕਿਹੜੀ ਗੱਲ ਆ, ਬਣ ਜਾਣਾ ਉਹਨੇ। ਸੋਹਣਾ ਵੇਖਾ ਕਿੱਡਾ ਸੋਹਣਾ ਘਰ ਬਣਾਇਆ ਬਾਹਰ ਆ, ਵੇਖ ਕਿੱਡੀ ਸੋਹਣੀ ਖੇਤੀਬਾੜੀ ਉਹਦੀ ਸ- ਚੰਗੀ ਭਲੀ ਆ, ਤੇ ਐਵੇਂ ਨਾ ਨਾ ਕਰੀਏ, ਚੰਗਾ ਭਲਾ ਮੁੰਡਾ ਵਾ।
ਮੁੰਡਾ ਤੇ ਚੰਗਾ ਭਲਾ ਹੈਗਾ ਹੀ ਆ, ਪਰ ਜੇ ਪਹਿਲੇ ਦਿਨ ਤੋਂ ਝੂਠ ਤੇ ਚੱਲਾਂਗੇ ਤਾਂ ਗਾਂਹ ਰਿਸ਼ਤਾ ਕਿੱਦਾਂ ਚੱਲੂਗਾ ਸਾਡਾ?
ਨਹੀਂ ਕੁਛ ਨਹੀਂ ਹੋ ਚੱਲਿਆ, ਮੈਨੂੰ ਤੇ ਬਹੁਤ ਸੋਹਣਾ ਲੱਗਾ ਵਾ।
ਤੁਹਾਡੇ ਸੋਹਣੇ ਲੱਗਣ ਦੀ ਗੱਲ ਥੋੜੀ ਆ, ਗੱਲ ਤੇ ਸੰਦੀਪ ਦੀਦੀ ਦੀ ਆ।
ਚੱਲ ਕੋਈ ਨਹੀਂ, ਉਹਨਾਂ ਨੂੰ ਕਰ ਲਾਂਗੇ ਸਲਾਹ, ਉਹਨੂੰ ਸਮਝਾ ਲਾਂਗੇ।
ਵੇਖ ਲਓ ਮੰਮੀ ਜੀ, ਮੈਂ ਤੇ ਜਦੋਂ ਪੈਂਦਿਆਂ ਮੁੰਡੇ ਨੂੰ ਵੇਖਿਆ ਨਾ, ਮੇਰੇ ਤੇ ਮਨ ਨੂੰ ਨਹੀਂ ਜੇ ਮਾਸਾ ਵੀ ਲੱਗਾ। ਹੁਣ ਤੁਸੀਂ ਵੇਖ ਲਓ ਕਿੱਦਾਂ ਕਰਨੀ ਹੈ।
ਮੈਂ ਮੈਨੂੰ ਤੇ ਬੜਾ ਵਧੀਆ ਲੱਗਾ ਹੈ, ਚੰਗਾ ਭਲਾ ਤੇ ਮੁੰਡਾ ਵਾ, ਹੋਰ ਕਿੱਦਾਂ ਦਾ ਮੁੰਡਾ ਚਾਹੀਦਾ ਵਾ?
ਉਹ ਗੱਲ ਤਾਂ ਠੀਕ ਆ ਮੰਮੀ ਜੀ, ਪਰ ਜੇ ਮੈਂ ਸੱਚ ਦੱਸਾਂ ਨਾ, ਮੈਨੂੰ ਤਾਂ ਵੱਡਾ ਭਰਾ ਨੀ ਜਿਹੜਾ ਸਰਦਾਰ ਬੈਠਾ ਵਾ, ਉਹ ਬੜਾ ਸੋਹਣਾ ਲੱਗਾ ਜੀ। ਉਹ ਬਿਲਕੁਲ ਉਦਾਂ ਦਾ ਹੀ ਆ ਜਿੱਦਾਂ ਦਾ ਸੰਦੀਪ ਚਾਹੁੰਦੀ ਆ, ਦਾੜੀ ਕੇਸਾਂ ਵਾਲਾ, ਐ ਸਾਬਤ ਸੂਰਤ ਸੋਹਣਾ ਸਰਦਾਰ ਆ ਉਹ।
ਪੁੱਤ ਉਹਨੇ ਤੇ ਨਾ ਕਰ ਦਿੱਤੀ ਸੀ ਜਦੋਂ ਸੰਦੀਪ ਵੱਲੋਂ, ਤੇ ਆਂਦਾ ਮੈਂ ਘਰ ਬਾਰ ਬਣਾਉਣਾ ਵਾ, ਤੇ ਹੁਣ ਰਹਿਣ ਦੇ ਤੂੰ, ਦੋ ਮਨ ਨਾ ਬਣਾ, ਚੰਗਾ ਭਲਾ ਮੁੰਡਾ ਹੈ, ਇਹਦੇ ਵੱਲ ਹੀ ਰਿਸ਼ਤਾ ਕਰ ਦਈਏ, ਚੁੱਪ ਕਰਕੇ ਆ ਜਾ ਤੂੰ।
ਚਲੋ ਜਿਵੇਂ ਤੁਸੀਂ ਆਂਦੇ ਜੇ।
ਮਨਪ੍ਰੀਤ, ਸਾਨੂੰ ਮੁੰਡਾ ਪਸੰਦ ਆ, ਅਸੀਂ ਰਿਸ਼ਤਾ ਸਾਡੇ ਵੱਲੋਂ ਪੱਕਾ।
ਲੈ ਤੁਹਾਨੂੰ ਸਾਰਿਆਂ ਨੂੰ ਫਿਰ ਵਧਾਈ ਹੋਵੇ ਹੁਣ।
ਲਓ ਜੀ ਫਿਰ ਵਧਾਈਆਂ ਬਣ ਗਈਆਂ ਨੇ, ਹੁਣ ਕਰੋ ਮੂੰਹ ਮਿੱਠੇ।
ਚੱਲ ਕਰਾ, ਤੂੰ ਤਾਂ ਭਰਾ ਵਾ।
ਲਓ ਜੀ ਮੈਂ ਕਰਾ ਦਿੰਦਾ, ਇਹ ਕਿਹੜੀ ਗੱਲ ਵਾ।
ਲੈ ਮੁੰਡਿਆ ਤੇਰੇ
ਫੜੋ ਮੁੰਡਿਆ, ਚੱਕ ਜਾ, ਉਹ ਤੁੰਨ ਲਾ ਸਾਰਾ ਹੀ। ਫੜ ਭੂਆ।
ਕੋਈ ਨੀ, ਤੂੰ ਤੁੰਨੂਗਾ ਫੇਰ।
ਹਾਂ ਫੜੋ, ਆ ਫੜੋ, ਬਾਕੀ ਸਾਰੇ ਜਣੇ ਫੜੋ, ਕਿੱਦਾਂ ਨਾ ਕਰੋ।
ਫੜੋ ਭਾਬੀ ਜੀ।
ਲੈ ਨੀ ਕੁੜੀਏ, ਤੈਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਹੈ।
ਚੱਲ ਆ ਜਾ ਮਨਪ੍ਰੀਤ ਉੱਥੇ।
ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ।
ਪਾਣੀ ਨਹੀਂ ਪੀਣਾ, ਇੰਨੀ ਧੂੜ ਉੱਥੇ ਜਿਹਦਾ ਕੋਈ ਹਿਸਾਬ ਨਹੀਂ।
ਆਹੋ, ਇੱਥੇ ਫੇਰ ਵੀ ਧੁੱਪ ਲੱਗੀ ਜੇ।
ਇੱਥੇ ਤੇ ਧੁੱਪ ਲੱਗ ਗਈ, ਕਿੰਨਾ ਵਧੀਆ ਲੱਗਣ ਡਿਆ ਆ, ਤੇ ਉੱਥੇ ਤੇ ਕਿਤੇ ਠਾਰੀ ਗਏ ਬੈਠੇ। ਸੰਦੀਪ, ਫਿਰ ਚਾਹ ਬਣਾ ਲਿਆ, ਪਾਣੀ ਤੇ ਨਹੀਂ ਪੀਣਾ ਹੈਗਾ।
ਨਾ ਨਾ ਚਾਚੀ ਜੀ, ਚਾਹ ਨਹੀਂ ਪੀਣੀ। ਮੇਰੇ ਤੇ ਨਿਆਣੇ ਆ ਗਏ ਹੋਣੇ ਆ ਘਰ, ਉਹਨਾਂ ਤੇ ਪੈਣਾ ਮੇਰੇ ਸਿਰ ਦਿਆਂ ਵਾਲਾਂ ਨੂੰ।
ਚੱਲ ਕੋਈ ਨਹੀਂ, ਥੋੜੀ ਥੋੜੀ ਪੀ ਲਾ, ਹੁਣ ਠੰਡ ਚੋਂ ਆਏ ਆ।
ਉੱਥੋਂ ਆਪਾਂ ਚਾਹ ਪੀ ਕੇ ਆਏ ਆ।
ਚੱਲ ਫਿਰ ਤੇਰੀ ਮਰਜ਼ੀ, ਮੈਂ ਤਾਂ ਆਖਿਆ ਪੀ ਲੈਂਦੀ ਘੁੱਟ ਕੁ।
ਹਾਂ, ਚਲੋ ਹੁਣ ਤੁਸੀਂ ਕਰਿਓ ਸੰਦੀਪ ਨਾਲ ਗੱਲਬਾਤ ਹੈ, ਫਿਰ ਮੈਨੂੰ ਦੱਸਿਓ।
ਕੋਈ ਨਹੀਂ, ਕਰ ਲੈਣਾ।
ਚੰਗਾ ਚਾਚੀ।
ਚੰਗਾ ਜੀ।
ਮੈਨੂੰ ਵੀ ਦੱਸ ਦੋ ਕੁਛ ਫਿਰ, ਕਿੱਦਾਂ ਦਾ ਮਾਹੌਲ ਚਾਲ ਸੀ ਉੱਥੇ ਦਾ, ਕੀ ਹਿਸਾਬ ਕਿਤਾਬ ਸੀ? ਠੀਕ ਠਾਕ ਸੀ ਸਾਰਾ ਕੁਛ?
ਬੜਾ ਸੋਹਣਾ ਮਾਹੌਲ ਚਾਲ ਆ, ਬੜਾ ਸੋਹਣਾ ਮੁੰਡਾ, ਘਰ ਬਾਰ ਵੀ ਬੜਾ ਹੀ ਸੋਹਣਾ ਵਾ।
ਉਹ ਮੰਮੀ, ਐਵੇਂ ਆਪਣੀਆਂ ਨਾ ਮਾਰੀ ਜਾਓ, ਜੋ ਸੱਚ ਆ ਨਾ ਉਹਨੂੰ ਉਹ ਦੱਸੋ।
ਕੀ ਸੱਚ ਆ? ਮੈਨੂੰ ਤਾਂ ਬੜਾ ਵਧੀਆ ਲੱਗਾ, ਹੋਰ ਕੀ ਸੱਚ ਆ? ਤੂੰ ਦੱਸ ਦੇ ਜਿਹੜਾ ਸੱਚ ਆ।
ਅੱਛਾ, ਤੁਸੀਂ ਫੋਟੋ ਨਹੀਂ ਵੇਖੀ? ਉਹ ਤੋਂ ਬਿਲਕੁਲ ਉਲਟ ਵਾ ਮੁੰਡਾ।
ਹਾਏ, ਤੇ ਪੱਗ ਹੀ ਨਹੀਂ ਬੱਧੀ ਇੱਕ, ਹੋਰ ਕੀ ਉਲਟਿਆ?
ਵੇਖ ਲੈ ਸੰਦੀਪ, ਸ਼ੁਰੂ ਤੋਂ ਧੋਖਾ ਹੋ ਗਿਆ ਸਾਡੇ ਨਾਲ। ਪੱਗ ਵਾਲੀ ਫੋਟੋ ਉਹਨਾਂ ਵਿਖਾ ਲਈ ਨਾ ਭਾਬੀ ਨੇ, ਤੇ ਮੁੰਡੇ ਨੇ ਜਿਹੜੇ ਅੱਜ ਪੱਗ ਨਹੀਂ ਬੱਧੀ। ਜਿਹੜਾ ਮੁੰਡਾ ਆਪਣੇ ਵੇਖਣਾ ਹੈ ਟਾਈਮ ਤੇ ਪੱਗ ਨਹੀਂ ਬੰਨ੍ਹਦਾ, ਉਹਨੇ ਗਾਂਹ ਕਿੱਥੋਂ ਬੰਨਣੀ ਹੈ?
ਹੈ, ਪੱਗ ਦਾ ਕੀ ਹੈ, ਜਦੋਂ ਮਰਜ਼ੀ ਬੰਨ ਲੈਂਦਾ ਪੱਗ, ਪੱਗ ਦੀ ਤੇ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ।
ਮੰਮੀ, ਗੱਲ ਕੱਲੀ ਪੱਗ ਦੀ ਥੋੜਾ ਵਾ, ਉਹਨੇ ਤੇ ਕਟਿੰਗ ਕੀਤੀ ਹੈ, ਦਾੜੀ ਕੇਸ ਵੀ ਨਹੀਂ ਰੱਖੇ ਹੈਗੇ, ਜੈਲ ਲਾ ਲਾ ਕੇ ਨੇ ਵਾਲ ਖੜੇ ਕੀਤੇ ਆ। ਤੁਸੀਂ ਇਕੱਲਾ ਘਰ ਬਾਹਰ ਹੀ ਵੇਖੀ ਜਾਣ ਡੇ ਜੇ। ਜਦੋਂ ਆਪਾਂ ਇੱਥੋਂ ਤੁਰੇ ਹੀ ਘਰੋਂ, ਤੁਸੀਂ ਸੰਦੀਪ ਦੀ ਗੱਲ ਸੁਣੀ ਨਹੀਂ, ਉਹਨੇ ਕੀ ਕਹਿੰਦੇ ਸੀ? ਤੁਸੀਂ ਉੱਥੇ ਜਾ ਕੇ ਸਭ ਕੁਝ ਹੀ ਭੁੱਲ ਗਏ। ਮੈਂ ਤੁਹਾਨੂੰ ਉੱਥੇ ਆਖਿਆ ਵੀ ਹੈਗਾ ਸੀ ਵੀ ਰਹਿਣ ਦੀਏ, ਅਜੇ ਟਾਈਮ ਪਾ ਲਈਏ, ਸੋਚਾਂਗੇ ਫਿਰ ਜਵਾਬ ਦੇਵਾਂਗੇ ਇਹਨਾਂ ਨੂੰ ਕੋਈ ਨਾ ਕੋਈ। ਤੁਸੀਂ ਕਾਹਲੀ ਪਾਈ, ਇਹ ਘਰ ਬਾਰ ਬੜਾ ਵਧੀਆ ਵਾ। ਮੰਮੀ, ਤੁਸੀਂ ਤੇ ਇਕੱਲੇ ਘਰ ਬਾਰ ਨੂੰ ਵੇਖੀ ਜਾਂਦੇ ਜੇ, ਉਹਨੂੰ ਤੇ ਪੁੱਛ ਲਓ ਉਹਦਾ ਮਨ ਕੀ ਆਂਦਾ ਵਾ। ਉਹਦਾ ਮਨ ਤੇ ਚਾਹੁੰਦਾ ਵਾ ਮੁੰਡਾ ਸਰਦਾਰ ਹੋਵੇ, ਆਇਆ ਗਿਆ ਮੇਰੇ ਨਾਲ ਫੱਬੇ। ਤੁਸੀਂ ਇਕੱਲੇ ਘਰ ਬਾਰ ਦੀ ਗੱਲ ਕਰੀ ਜਾਣ ਡੇ ਜੇ।
ਵੇ ਕੀ ਹੋਇਆ, ਇੱਕੋ ਗੱਲ ਦੇ ਪਿੱਛੇ ਪਏ ਜੇ, ਵਾਲ ਕੱਟੇ ਵਾਲ ਕੱਟੇ, ਪੱਗ ਨਹੀਂ ਬੰਨ੍ਹਦਾ ਹੈਗਾ। ਵਾਲ ਕੱਟੇ ਹੀ ਆ ਨਾ, ਰੱਖੇ ਵੀ ਜਾ ਸਕਦੇ ਨੇ। ਕਹਿ ਦਾਂਗੇ ਮਨਪ੍ਰੀਤ ਨੂੰ ਵੀ ਦਾੜੀ ਕੇਸ ਰੱਖ ਲੈ, ਪੱਗ ਬੰਨਿਆ ਕਰੇ। ਆਪਣੇ ਵੱਲ ਵੀ ਵੇਖੋ ਵੀ ਸਾਡੇ ਘਰ ਦੀ ਹਾਲਤ ਕੀ ਆ। ਹੈਂ, ਤੁਹਾਨੂੰ ਤੇ ਦੋਵਾਂ ਜਾਣਿਆਂ ਨੂੰ ਇਹੋ ਹੀ ਆ ਵੀ ਸਾਨੂੰ ਇਦਾਂ ਦਾ ਮੁੰਡਾ ਚਾਹੀਦਾ, ਇਦਾਂ ਦਾ ਚਾਹੀਦਾ। ਮੈਂ ਤੇ ਉੱਥੇ ਵੇਖ ਕੇ ਆਈ ਹਾਂ, ਐਡਾ ਸੋਹਣਾ ਘਰ, ਐਡਾ ਸੋਹਣਾ ਮੁੰਡਾ, ਸਭ ਕੁਝ ਵਧੀਆ ਵਾ। ਅਸੀਂ ਤੇ ਸ਼ੁਕਰ ਕਰਨੇ ਇਦਾਂ ਦਾ ਘਰ ਲੱਭਾ ਆ, ਤੇ ਤੁਸੀਂ ਆਖੀ ਜਾਣ ਡੇ ਜੇ ਏਦਾਂ ਤੇ ਓਦਾਂ।
ਉਹ ਮੰਮੀ, ਤੁਸੀਂ ਇੱਕੋ ਗੱਲ ਦੇ ਮਗਰ ਪੈ ਰਹੇ ਜੇ।
ਜੇ ਇਹਨੂੰ ਮੁੰਡਾ ਇਹਨੇ ਪਸੰਦ ਆਇਆ, ਜੇ ਮੁੰਡਾ ਇਹਨੇ ਮਨ ਨੂੰ ਲੱਗਿਆ, ਉਹ ਜ਼ਿੰਦਗੀ ਤੇ ਇਹਨੇ ਮੁੰਡੇ ਨਾਲ ਕੱਟਣੀ ਆ। ਘਰ ਤੇ ਜਦੋਂ ਮਰਜ਼ੀ ਬਣਾ ਲਈਦਾ ਵਾ, ਤੇ ਉਹ ਮੁੰਡਾ ਇਹਨੂੰ ਪਸੰਦ ਨਹੀਂ ਆਉਣਾ।
ਮੈਨੂੰ ਇਹ ਦੱਸ ਕੀ ਹੋਇਆ ਮੁੰਡੇ ਨੂੰ? ਚੰਗਾ ਭਲਾ ਤੇ ਮੁੰਡਾ ਵਾ, ਹੀਰੇ ਵਰਗਾ ਮੁੰਡਾ ਜਿਹਨੂੰ ਤੁਸੀਂ ਨਿੰਦਣ ਡਏ ਜੇ। ਕੱਲ ਨੂੰ ਮਨਪ੍ਰੀਤ ਨੇ ਸੁਣ ਲਿਆ ਤੇ ਉਹ ਕੀ ਆਖੂਗੀ ਵੀ ਮੇਰੇ ਭਤੀਜੇ ਨੂੰ ਨਿੰਦਣ ਡਏ। ਐਦਾਂ ਦੀ ਗੱਲਾਂ ਨਹੀਂ ਕਰੀਦੀਆਂ ਹੈਗੀਆਂ। ਆਪਣੇ ਘਰ ਵੱਲ ਵੇਖੋ, ਮੈਨੂੰ ਤੇ ਘਰ ਦਾ ਫਿਕਰ ਆ, ਤੁਹਾਨੂੰ ਦੋਵਾਂ ਜਣਿਆਂ ਨੂੰ ਤੇ ਕੋਈ ਫਿਕਰ ਫਾਕਾ ਹੀ ਨਹੀਂਗਾ ਹੈਗਾ।
ਮੰਮੀ, ਜੇ ਵੀਰ ਦੇ ਮਨ ਨੂੰ ਨਹੀਂ ਕੋਈ ਤਸੱਲੀ ਹੈਗੀ ਤੇ ਤੁਸੀਂ ਕਿਉਂ ਧੱਕਾ ਕਰਨ ਡੇ ਸਾਡੇ ਦੋਵਾਂ ਦੇ ਨਾਲ? ਰਿਸ਼ਤਾ ਸੋਚ ਸਮਝ ਕੇ ਹੀ ਕਰਨਾ ਪੈਣਾ ਵਾ। ਇਦਾਂ ਹੀ ਥੋੜੀ ਨਾ ਵੀ ਘਰ ਬਾਹਰ ਚੰਗਾ ਵਾ ਤੇ ਰਿਸ਼ਤਾ ਕਰ ਦੋ ਜਿੱਦਾਂ ਮਰਜ਼ੀ ਵੀ ਆ। ਫਿਰ ਕੀ ਆ, ਕੋਈ ਹੋਰ ਰਿਸ਼ਤਾ ਵੇਖ ਲਾਂਗੇ। ਇੱਥੇ ਕਿਹੜੇ ਵੀ ਮੈਂ ਕੁਵਾਰੀ ਰਹਿ ਚੱਲੀ ਆ, ਕਿਤੇ ਹੋਰ ਕਰ ਲਾਂਗੇ ਆਪਾਂ ਨੂੰ ਜਿੱਥੇ ਹੋਰ ਸਹੀ ਵੀਰ ਨੂੰ ਲੱਗੇਗਾ ਰਿਸ਼ਤਾ।
ਚਲੋ ਠੀਕ ਆ, ਕਰੋ ਆਪਣੀਆਂ ਮਰਜ਼ੀਆਂ, ਲੱਭ ਲਓ ਆਪਣੀ ਪਸੰਦ ਦਾ। ਜਦੋਂ ਕੋਈ ਲੱਭਾ ਨਾ ਡਿਮਾਂਡਾਂ ਰੱਖਣ ਵਾਲਾ, ਫੇਰ ਤੁਹਾਨੂੰ ਪਤਾ ਲੱਗੂਗਾ। ਕਰ ਲਿਓ ਜਿੱਥੋਂ ਮਰਜ਼ੀ ਪੂਰੀਆਂ। ਹੁਣ ਮੈਂ ਕਹਿ ਦਿੰਦੀ ਹਾਂ ਮਨਪ੍ਰੀਤ ਨੂੰ ਕਿ ਅਸੀਂ ਨਹੀਂ ਰਿਸ਼ਤਾ ਕਰਨਾ ਹੈਗਾ। ਆਪਣੇ ਆਪ ਵੱਲ ਨਹੀਂ ਵੇਂਦੇ ਹੈਗੇ ਤੁਸੀਂ ਤਾਂ ਸਮਾਨ ਝੋੜਦੇ ਜੇ, ਅੱਧ ਸਮਾਨੇ ਤੁਹਾਡੀ ਖਿਚੜੀ ਰਿੱਝਣ ਡਈ ਆ। ਵੇਖ ਲੈਨੇ ਤੁਹਾਡਾ ਅਰਸ਼ਾਂ ਵਿੱਚੋਂ ਕਿਹੜਾ ਰਿਸ਼ਤਾ ਆਉਂਦਾ ਵਾ। ਇਹਨਾਂ ਦੇ ਤੇ ਨੱਕ ਤੇ ਨਹੀਂ ਕੁਛ ਚੜਦਾ ਹੈਗਾ। ਬੜਾ ਵਧੀਆ ਤੇ ਰਿਸ਼ਤਾ ਆ, ਹੋਰ ਖਰੇ ਕਿੱਦਾਂ ਦੇ ਰਿਸ਼ਤੇ ਚਾਹੀਦੇ ਆ।
ਮੰਮੀ ਤੇ ਜ਼ਿਆਦਾ ਹੀ ਕਲਪਣ ਲੱਗ ਪਏ ਆ, ਕੀ ਕਰੀਏ ਹੁਣ? ਵੀਰ, ਤੂੰ ਆਪਣੇ ਮਨ ਦੀ ਗੱਲ ਦੱਸ, ਤੈਨੂੰ ਕਿੱਦਾਂ ਲੱਗਾ? ਜੇ ਤੇ ਤੈਨੂੰ ਸਹੀ ਲੱਗਦਾ ਠੀਕ ਆ, ਨਹੀਂ ਤੇ ਫਿਰ ਰਹਿਣ ਦੋ, ਕੋਈ ਗੱਲ ਨਹੀਂ।
ਉਹ ਨਹੀਂ ਸੰਦੀਪ, ਇਦਾਂ ਦੀ ਗੱਲ ਨਹੀਂ ਹੈਗੀ। ਘਰ ਬਾਰ ਠੀਕ ਆ, ਜਿੱਦਾਂ ਮੰਮੀ ਕਹਿੰਦੇ ਆ ਨਾ, ਘਰ ਬਾਰ ਵੀ ਵਧੀਆ ਵਾ, ਮੁੰਡਾ ਵੀ ਸੋਹਣਾ ਵਾ। ਪਰ ਜਦੋਂ ਅਸੀਂ ਭਾਬੀ ਕੋਲ ਇੱਥੋਂ ਪਹਿਲੀ ਵਾਰ ਫੋਟੋ ਵੇਖੀ ਨਾ, ਉਹ ਮੁੰਡੇ ਨੇ ਬੰਨੀ ਪੱਗ, ਫੋਟੋ ਦੀ ਪੱਗ ਵਾਲੀ ਸੀ, ਤੇ ਜਦੋਂ ਮੈਂ ਉਹਨੂੰ ਉੱਥੇ ਜਾ ਕੇ ਘਰ ਵੇਖਿਆ ਉਹਦੇ, ਉਹ ਮੁੰਡਾ ਕਟਿੰਗ 'ਚ ਸੀ। ਜਿਹੜਾ ਇੰਪ੍ਰੈਸ਼ਨ ਅਸਲ 'ਚ ਫੋਟੋ ਵੇਖ ਕੇ ਪਿਆ ਨਾ, ਉਹ ਉੱਥੇ ਜਾ ਕੇ ਮੇਰਾ ਮਨ ਹੀ ਖੱਟਾ ਹੋ ਗਿਆ। ਮੈਨੂੰ ਤੇ ਬੜਾ ਚਾਅ ਸੀ, ਮੈਂ ਬੜੇ ਚਾਅ ਨਾਲ ਗਿਆ ਸੀ ਵੀ ਜਿੱਦਾਂ ਆਪਾਂ ਦੋਵੇਂ ਭੈਣ ਭਰਾ ਜਿੱਦਾਂ ਦਾ ਮੁੰਡਾ ਲੱਭਦੇ ਸੀ ਨਾ, ਉਦਾਂ ਦਾ ਸਾਨੂੰ ਮਿਲ ਗਿਆ ਵਾ। ਘਰ ਬਾਰ ਵੀ ਵਧੀਆ ਵਾ ਤੇ ਮੁੰਡਾ ਵੀ ਸਰਦਾਰ ਆ। ਤੇ ਉੱਥੇ ਜਾ ਕੇ ਵੇਖਿਆ, ਉਹ ਤੇ ਜੈਲ ਨਾਲ ਵਾਲ ਖੜੇ ਕਰੀ ਫਿਰਦਾ ਸੀ। ਉਹ ਬਸ ਮੈਨੂੰ ਉਹ ਕੰਮ ਸਹੀ ਜਿਹਾ ਨਹੀਂ ਲੱਗਿਆ ਉਹਦਾ। ਮੈਂ ਮੰਮੀ ਨੂੰ ਬਾਹਰ ਆਣ ਕੇ ਨਾ ਆਖਿਆ ਵੀ ਹੈਗਾ ਸੀ ਵੀ ਮੰਮੀ, ਇਹ ਮੁੰਡਾ ਸੰਦੀਪ ਨੂੰ ਪਸੰਦ ਨਹੀਂ ਆਉਣਾ। ਤੇ ਮੰਮੀ ਵੀ ਅੱਗੋਂ ਆਖਣ ਡਿਆ ਵੀ ਕਿ ਵੇ ਪੁੱਤ, ਹਰ ਇੱਕ ਚੀਜ਼ ਨਹੀਂ ਮਿਲਦੀ ਹੁੰਦੀ, ਆਪਣੇ ਘਰ ਵਾਲੇ ਹੀ ਵੇਖੀਏ। ਹੁਣ ਹਾਂ ਕਰ ਦਿੱਤੀ ਐ, ਥੁੱਕ ਕੇ ਚੱਟਾਂਗੇ, ਬੰਦਾ ਬੁਰਾ ਜਿਹਾ ਲੱਗਦਾ ਵਾ। ਇੱਥੇ ਵੀ ਉਹਨੂੰ ਭਾਬੀ ਨੂੰ ਗੱਲਾਂ ਹੋਣਗੀਆਂ, ਉਹਦੇ ਵੀ ਉਹ ਪੇਕੇ ਆ, ਕੀ ਸੋਚਣਗੇ ਅਗਲੇ ਵੀ ਸਭ ਕੁਝ ਵਿਖਾਲ ਦਿੱਤਾ ਤੇ ਬਾਅਦ ਜਾਣ ਲੱਗੇ ਸਾਨੂੰ ਜਵਾਬ ਦੇ ਗਏ ਆ।
ਚੱਲ ਕੋਈ ਨਹੀਂ ਫਿਰ ਵੀਰ, ਮਨਪ੍ਰੀਤ ਭਾਬੀ ਨੂੰ ਕਹਿ ਦਿੰਨੇ ਆ ਕਿ ਮੁੰਡੇ ਨੂੰ ਸੁਨਾਹ ਦੇ ਛੱਡ ਕਿ ਵਾਲ ਵੂਲ ਰੱਖ ਲੈ ਤੇ ਪੱਗ ਬੰਨ੍ਹ ਕੇ ਰੱਖਿਆ ਕਰੇ। ਬਸ ਸਾਡੀ ਤੇ ਇਹੋ ਹੀ ਆ ਇੱਕ ਨਿੱਕੀ ਜਿਹੀ ਡਿਮਾਂਡ, ਹੋਰ ਤੇ ਕੋਈ ਖਾਸ ਗੱਲ ਨਹੀਂ ਸਾਡੇ 'ਚ। ਬਾਕੀ ਮੰਮੀ ਵੀ ਆਪਣੀ ਥਾਂ ਤੇ ਸਹੀ ਸੋਚਦੇ ਆ, ਕਿਉਂਕਿ ਮੰਮੀ ਨੇ ਆਪ ਹੀ ਤੇ ਗੱਲ ਕੀਤੀ ਸੀ ਵੀ ਜੇ ਕੋਈ ਰਿਸ਼ਤਾ ਹੈਗਾ ਤੇ ਦੱਸ ਪਾਓ। ਜੇ ਮਨਪ੍ਰੀਤ ਭਾਬੀ ਨੂੰ ਇੱਦਾਂ ਆਪਾਂ ਜਵਾਬ ਦਿੱਤਾ, ਹੈ ਵੀ ਉਹਦੇ ਘਰ ਦੀ ਗੱਲ ਆ, ਉਹਦਾ ਵੀ ਭਤੀਆ ਆ, ਅਗਲੀ ਗੁੱਸਾ ਕਰੂਗੀ। ਫਿਰ ਇੱਥੇ ਪਿੰਡ 'ਚ ਵੀ ਗੱਲਾਂ ਹੋਣਗੀਆਂ ਵੀ ਇਹਨਾਂ ਨੂੰ ਤੇ ਕੱਖ ਪਸੰਦ ਨਹੀਂ ਆਉਂਦਾ ਤੇ ਇਹ ਆਪਣੇ ਘਰ ਬਾਰ ਵੱਲ ਨਹੀਂ ਵੇਂਹਦੇ। ਚਲੋ ਫਿਰ ਸਾਰਾ ਕੁਝ ਪਰਫੈਕਟ ਤੇ ਮਿਲਦਾ ਨਹੀਂ ਹੁੰਦਾ ਹਨਾ, ਤੇ ਸਾਨੂੰ ਵੀ ਆਪਣੇ ਆਪ ਵੱਲ ਵੇਖਣਾ ਚਾਹੀਦਾ। ਮੰਮੀ ਦੀ ਗੱਲ ਸੁਣੋ, ਜੋ ਬਾਕੀ ਕਿਸਮਤ ਵਿੱਚ ਆ ਮਿਲਣਾ ਤੇ ਉਹੋ ਹੀ ਆ।
ਵੇ ਸੰਦੀਪ, ਭਾਵੇਂ ਜੋ ਮਰਜ਼ੀ ਆ, ਪਰ ਆਖਰੀ ਫੈਸਲਾ ਤੇਰਾ ਹੋਣਾ ਵਾ। ਜੇ ਤੂੰ ਹਾਂ ਕਰੇਂਗੀ ਤੇ ਰਿਸ਼ਤਾ ਹੋਊਗਾ। ਜੇ ਤੈਨੂੰ ਮਾੜਾ ਜਿਹਾ ਵੀ ਸ਼ੱਕ ਪੈਂਦਾ ਵਾ ਜਾਂ ਮਾੜਾ ਜਿਹਾ ਵੀ ਡਾਊਟ ਹੈਗਾ, ਤੂੰ ਮੈਨੂੰ ਦੱਸ ਦੀ, ਆਪਾਂ ਰਿਸ਼ਤਾ ਨਹੀਂ ਕਰਨਾ ਫਿਰ।
ਠੀਕ ਆ।
ਕਵਲ ਕਿੱਥੇ ਚੱਲਿਆ ਵਾ?
ਮੰਮੀ ਬੰਬੀ ਤੇ ਚੱਲਿਆ।
ਆ ਜਾ ਬਹਿ ਜਾ ਧੁੱਪੇ, ਮਾਂ ਪੁੱਤ ਗੱਲਾਂ ਕਰੀਏ, ਮਹਾ ਧੁੱਪ ਲੱਗੀ ਆ।
ਉਹ ਧੁੱਪ ਤੇ ਲੱਗੀ ਆ, ਮੈਂ ਕਿਹਾ ਕਣਕਾਂ ਲੋ ਗੇੜਾ ਮਾਰ ਆਵਾਂ, ਚੂਹਾ ਚਾਵਾ ਵੀ ਲੱਗਾ ਹੁੰਦਾ ਵਾ, ਵੱਟਾਂ ਵੁੱਟਾਂ ਵੇਖ ਕੇ ਆਵਾਂ ਕੀ ਹਿਸਾਬ ਕਿਤਾਬ ਆ।
ਚੱਲ ਜਾ ਫਿਰ ਵੇਖ ਆ, ਇਹ ਵੀ ਗੱਲ ਠੀਕ ਆ।
ਆਹੋ, ਤੇ ਮੈਂ ਆਉਣਾ ਵਾਂ ਤੇ ਉਹ ਡਈ ਆ ਰੋਟੀ ਪਕਾਉਣ, ਤੇ ਆਣ ਕੇ ਇਕੱਠੇ ਖਾਣੇ ਆ।
ਕਣਕ ਵੱਲ ਵੇਖ ਆ। ਚੰਗਾ ਜਾ ਫਿਰ।
ਚੱਲ ਆ ਗਿਆ ਮੈਂ।
ਆ ਜਾਈ ਛੇਤੀ ਫਿਰ।
ਉਹ ਬਾਬਾ ਪੈਲੀ ਵੇਖ ਕੇ ਆ ਗਿਆ ਬਸ।
ਚੱਲ ਕਵਲ ਹੁਣ ਬਾਹਰ ਗਿਆ ਈ ਤੇ ਹੁਣ ਜੀਤਾ ਨਾਲ ਗੱਲ ਕਰਨੀ ਆ ਤੇ ਧੀਏ ਇਦਾਂ ਚੰਗਿਆ ਨਹੀਂ ਲੱਗੀਦਾ। ਜੀਤਾ।
ਹਾਂਜੀ ਮੰਮੀ ਜੀ ਦੱਸੋ।
ਨਹੀਂ ਇੱਧਰ ਆ, ਤੇਰੇ ਨਾਲ ਗੱਲ ਕਰਨੀ ਏ ਇੱਕ।
ਇੱਥੇ ਹੀ ਦੱਸ ਦੋ, ਮੈਂ ਰੋਟੀ ਡਈ ਆ ਪਕਾਉਣ।
ਇਹ ਬਾਅਦ ਚ ਪਕਾ ਲਈ ਰੋਟੀਆਂ, ਉਰੇ ਆ ਕੋਈ ਜ਼ਰੂਰੀ ਗੱਲ ਕਰਨੀ ਏ। ਉੱਥੇ ਹੀ ਬੂਹੇ ਚ ਆਕੜ ਕੇ ਖਲੋਰੀ ਏ।
ਚੰਗਾ ਆਉਣੀ ਆ। ਹਾਂਜੀ ਮੰਮੀ ਜੀ ਦੱਸੋ ਹੁਣ।
ਨਹੀਂ ਦੱਸਣਾ ਮੈਂ ਤੈਨੂੰ ਕੀ ਏ, ਤੇਰੇ ਨਾਲ ਮੈਂ ਇੰਨਾ ਮੱਥਾ ਮਾਰਿਆ, ਇੰਨਾ ਤੈਨੂੰ ਸਮਝਾਇਆ, ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਨਾ ਆਈ ਫੇਰ।
ਲੈ ਹੁਣ ਮੈਂ ਕੀ ਕਰਤਾ ਵਾ?
ਕੱਲ ਉਹ ਵਿੱਕੀ ਨੂੰ ਵੇਖਣ ਆਏ ਹਨਾ, ਤੇ ਨਾਲ ਉਹ ਕੁੜੀ ਦਾ ਭਰਾ ਸੀ। ਤੂੰ ਇੱਕ ਟੱਕੇ ਉਹ ਮੁੰਡੇ ਵੱਲ ਵੇਖੀ ਜਾਂਦੀ ਆ, ਮੇਰਾ ਤੇਰੇ ਵਿੱਚ ਹੀ ਧਿਆਨ ਸੀ। ਧੀਏ ਮੈਂ ਮੰਨਨੀ ਆ ਉਹ ਮੁੰਡਾ ਤੈਨੂੰ ਪਸੰਦ ਸੀ, ਤੇਰੇ ਮਨ ਨੂੰ ਲੱਗਾ ਸੀ, ਪਰ ਇਹ ਵੇਲਾ ਤੂੰ ਹੱਥੋਂ ਹੁਣ ਖੰਝਾ ਲਿਆ। ਹੁਣ ਇਹ ਗੱਲ ਧੀਏ ਨਹੀਂ ਬਣਨੀ, ਆਪਣੇ ਮਨ ਨੂੰ ਹੁਣ ਤੂੰ ਸਮਝਾ। ਵੇਖ ਧੀਏ ਰਿਸ਼ਤਾ ਗਿਆ ਹੋ, ਕੱਲ ਨੂੰ ਉਹਦਾ ਵਿਆਹ ਵੀ ਹੋ ਜਾਣਾ, ਕਿਉਂ ਉਹਨਾਂ ਦੀ ਇੱਥੇ ਰਿਸ਼ਤੇਦਾਰੀ ਬਣ ਗਈ ਏ, ਉਹਨਾਂ ਇੱਥੇ ਆਉਣਾ ਵੀ ਏ ਜਾਣਾ ਵੀ ਏ। ਜੇ ਤੂੰ ਇਸ ਤਰ੍ਹਾਂ ਵੇਖੇਂਗੀ ਨਾ, ਤੇ ਜੇ ਤੈਨੂੰ ਕਿਸੇ ਨੇ ਵੀ ਵੇਖ ਲਿਆ ਨਾ ਉਹਦੇ ਵੱਲ ਵੇਂਦੀ ਨੂੰ, ਤੇ ਲੋਕਾਂ ਨੇ ਤੇ ਝੱਟ ਖੰਭਾਂ ਦੀਆਂ ਡਾਰਾਂ ਬਣਾਉਣੀਆਂ ਨੇ।
ਮੰਮੀ ਸਾਹਮਣੇ ਤੇ ਉਹ ਬੈਠਾ ਸੀ, ਤੇ ਜੇ ਮੇਰੇ ਕੋਲ ਵੇਖਿਆ ਗਿਆ ਵਾ ਤੇ ਫਿਰ ਕੀ ਹੋ ਗਿਆ? ਇਹਦੇ 'ਚ ਮੇਰਾ ਕੀ ਕਸੂਰ ਆ?
ਧੀਏ ਇਹ ਕਸੂਰ ਤੇਰਾ ਨਹੀਂ ਆ, ਇਹ ਕਸੂਰ ਸਾਰਾ ਸਮੇਂ ਦੇ ਆ। ਸਿਆਣੇ ਆਂਦੇ ਹੁੰਦੇ ਨੇ ਨਾ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਸਾਡੇ ਨਾਲ ਤੇ ਉਹ ਗੱਲ ਹੋ ਗਈ ਏ।
ਮੰਮੀ ਕਸੂਰ ਸਮੇਂ ਦਾ ਨਹੀਂ ਆ, ਕਸੂਰ ਤੇ ਸਾਰਾ ਮੇਰਾ ਏ। ਇੰਨਾ ਭੂਆ ਨੇ ਵੀ ਜ਼ੋਰ ਲਾਇਆ ਸੀ, ਤੁਸੀਂ ਵੀ ਜ਼ੋਰ ਲਾਇਆ ਸੀ, ਤੇ ਜੇ ਮੈਂ ਉਹੀ ਤੁਹਾਡੀ ਗੱਲ ਮੰਨੀ ਹੁੰਦੀ ਤੇ ਅੱਜ ਆ ਜਿਹੜਾ ਸਮਾਂ ਨਾ ਸਾਰਾ ਮੇਰੇ ਹੱਥ ਵਿੱਚ ਹੋਣਾ ਸੀ।
ਧੀਏ ਇਹੋ ਤੇ ਗੱਲ ਐ, ਇਹ ਜੇ ਹੀ ਤੇ ਹੱਥ 'ਚ ਨਹੀਂ ਆਉਂਦੀ।
ਚੱਲ ਛੱਡ ਮੰਮੀ, ਜਿਹੜਾ ਵੇਲਾ ਲੰਘ ਗਿਆ ਨਾ ਉਹਨੂੰ ਪਛਤਾਉਣ ਦਾ ਕੀ ਫਾਇਦਾ? ਜਿਹੜਾ ਮੇਰੇ ਕਰਮਾਂ 'ਚ ਹੋਏਗਾ ਆਪੇ ਮੈਨੂੰ ਮਿਲ ਜੇਗਾ। ਮੈਂ ਰੋਟੀਆਂ ਲਾਵਾਂ, ਵੀਰ ਆ ਗਿਆ ਨਾ ਤਾਂ ਉਹਨੇ ਤੇ ਬਹਾਨਾ ਲੱਭਣਾ ਮੇਰੇ ਨਾਲ ਲੜਨ ਦਾ।
ਹਾਂ, ਕਿੱਦਾਂ?
ਬਸ ਠੀਕ ਆ, ਤੂੰ ਸੁਣਾ?
ਬਸ ਵਧੀਆ ਮੇਰਾ ਵੀ। ਘਰ ਗਿਆ ਮੈਂ ਚਾਚੀ ਨੂੰ ਪੁੱਛਣ ਡਿਆ ਕਿੱਥੇ ਆ, ਕਹਿੰਦੀ ਇਹ ਬਾਹਰ ਗਿਆ ਘੁੰਮਣ। ਮੈਂ ਕਿਹਾ ਸ਼ੁਕਰ ਆ ਕਿਤੇ ਵੀ ਸਵੇਰੇ ਸਵੇਰੇ ਨਿਕਲਿਆ।
ਓਏ ਆਹੋ, ਮੈਂ ਕਿਹਾ ਸਵੇਰੇ ਸਵੇਰੇ ਘੁੰਮ ਆਈਏ ਮਾੜਾ ਜਿਹਾ, ਸਵੇਰ ਦੀ ਸੈਰ ਕਹਿੰਦੇ ਚੰਗੀ ਹੁੰਦੀ ਆ।
ਆਹ ਆਹੋ ਇਹ ਤੇ ਹੈ, ਸ਼ੁਕਰ ਆ ਤੇਰੇ ਵੀ ਮਨ ਵਿੱਚ ਇਹ ਗੱਲਾਂ ਪੈਣ ਡੈ ਪਈਆਂ।
ਹੂੰ।
ਹੋਰ
ਬਸ ਠੀਕ ਆ।
ਵਧਾਈਆਂ ਹੋਣ ਨਾਲੇ।
ਤੈਨੂੰ ਵਧਾਈਆਂ ਭਰਾ।
ਚੱਲ ਭਰਾਵਾ, ਮੈਂ ਤਾਂ ਬੜਾ ਖੁਸ਼ ਹਾਂ। ਹੈਂ, ਤੇ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਇਹ ਸੱਚ ਕਰਨੀ ਸੀ, ਇਸੇ ਕਰਕੇ ਮੈਂ ਸਪੈਸ਼ਲ ਆਇਆ ਸੀ ਵੀ ਯਾਰ ਉਹ ਜਿਹੜੇ ਤੂੰ ਮੁੰਡੇ ਦੇ ਨਾਲ ਫਿਰਦਾ ਵਾ ਨਾ, ਮੈਨੂੰ ਉਹ ਸਹੀ ਨਹੀਂ ਉਹ ਲੱਗਦਾ।
ਹੂੰ।
ਤੇ ਹੁਣ ਉਦੋਂ ਵੀ ਉਹ ਮੁੰਡੇ ਦੇ ਨਾਲ ਮੇਰੀ ਥੋੜੀ ਜਿਹੀ ਗੱਲਬਾਤ ਹੋਣ ਲੱਗੀ ਸੀ ਤੇਰੇ ਘਰ ਜਦੋਂ ਬੈਠਾ ਸੀ, ਤੇ ਤੂੰ ਮੈਨੂੰ ਡੱਕ ਦਿੱਤਾ ਸੀ। ਉਦੋਂ ਆਪਣੀ ਨਾਰਾਜ਼ਗੀ ਚੱਲਣ ਡਈ, ਮੈਨੂੰ ਪਤਾ ਸੀ ਤੈਨੂੰ ਵੀ ਸਮਝ ਵਿੱਚ ਨਹੀਂ ਪੈਣੀ ਗੱਲ। ਤੇ ਮੈਂ ਕਹਿੰਦਾ ਵਾਂ ਵੀ ਉਹਦਾ ਖਹਿੜਾ ਛੱਡ ਦੇ, ਮੁੰਡੇ ਦੀ ਬੋਲ ਬਾਣੀ, ਉਹਦੇ ਤੌਰ ਤਰੀਕੇ ਮੈਨੂੰ ਚੰਗੇ ਨਹੀਂ ਉਹ ਲੱਗਦੇ, ਤੇ ਐਵੇਂ ਤੈਨੂੰ ਵੀ ਫਸਾਊਗਾ ਕਿਤੇ।
ਉਹ ਛੱਡਿਆ ਹੀ ਆ ਖਹਿੜਾ, ਖਹਿੜਾ ਮੈਂ ਕਿਤੇ ਉਹਦਾ ਕਿੰਨਾ ਕਰਦਾ, ਬਾਹਰੋਂ ਬਾਹਰ ਹੀ ਆ ਮਾੜਾ ਮੋਟਾ ਹੈਲੋ ਹਾਏ, ਹੋਰ ਉਹ ਮੈਂ ਕਿਤੇ ਕਿਹੜੇ ਉਹਦੇ ਨਾਲ ਪੱਗ ਥੋੜਾ ਪਟਾਈ ਆ ਗਈ।
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਪਰ ਫਿਰ ਵੀ ਮੈਂ ਇਹ ਆਨਾ ਕਿ ਯਾਰ ਚੰਗੇ ਬੰਦਿਆਂ ਦੇ ਨਾਲ ਯਾਰੀ ਰੱਖਣੀ ਚਾਹੀਦੀ ਆ, ਲੋਕ ਵੀ ਸੋਭਾ ਕਰਦੇ ਆ।
ਚੱਲ ਠੀਕ ਆ ਭਰਾ, ਤੂੰ ਕਹਿੰਦਾ ਤਾਂ ਨਹੀਂ ਕਰਦਾ ਖਹਿੜਾ ਉਹਦਾ।
ਆਹ ਤੇ ਇੱਕ ਮੈਂ ਗੱਲ ਸੱਚ ਤੇਰੇ ਨਾਲ ਹੋਰ ਕਰਨੀ ਆ,
ਹਾਂ ਦੱਸ।
ਪਰ ਗੁੱਸਾ ਨਹੀਂ ਕਰਨਾ।
ਉਹ ਗੱਲ ਤੇ ਦੱਸ।
ਵੇਖ, ਜਿਹੜੇ ਤੂੰ ਕੰਮ ਕਰਦਾ ਨਾ, ਉਹ ਮੈਨੂੰ ਨਹੀਂ ਤੇਰੇ ਪਸੰਦ ਆ, ਜਿਹੜੇ ਤੂੰ ਨਸ਼ਾ ਪੱਤਾ ਕਰਦਾ ਵਾ।
ਕਿੱਥੇ ਕਰਦਾ ਮੈਂ ਨਸ਼ਾ ਪੱਤਾ? ਐਵੇਂ ਵੇਖ ਲਾ ਉਹ ਗੱਲਾਂ ਫਿਰ ਤੇਰੀਆਂ। ਤੂੰ ਇਹੋ ਜਿਹੀਆਂ ਗੱਲਾਂ ਜਾ ਕੇ ਮਾਤਾ ਨੂੰ ਦੱਸ ਦਿੰਦਾ ਵਾ ਤਾਂ ਮਾਤਾ ਤੇਰੇ ਤੇ ਯਕੀਨ ਕਰ ਲੈਂਦੀ ਆ। ਕੌਣ ਕਹਿੰਦਾ ਤੈਨੂੰ ਮੈਂ ਕਰਦਾ? ਕਰਦਾ ਰਿਹਾ ਮਾੜੇ ਮੋਟੇ ਭਰਾਵਾ, ਹੁਣ ਛੱਡ ਛੱਡੇ ਆ, ਮੈਨੂੰ ਵੀ ਪਤਾ ਹੁਣ ਵਿਆਹ ਕਰਾਉਣਾ ਵਾ।
ਵੇਖ, ਮੈਂ ਪਤਾ ਕਿਉਂ ਤੈਨੂੰ ਕਹਿਣ ਡਿਆ ਵਾਂ, ਜਿਨ੍ਹਾਂ ਨੇ ਆਪਣੀ ਧੀ ਦੇਣੀ ਆ ਨਾ, ਉਹਨਾਂ ਨੇ ਬੜਾ ਕੁਝ ਵੇਖਣਾ ਵਾ, ਤੇ ਖਾਸ ਕਰਕੇ ਇਹੋ ਜਿਹੇ ਮਾਮਲੇ ਦੇ ਵਿੱਚ ਤਾਂ ਲੋਕ ਜ਼ਿਆਦਾ ਹੱਥ ਪਿੱਛੇ ਨੂੰ ਬਾਅਦ ਵਿੱਚ ਖਿੱਚਦੇ ਹੁੰਦੇ ਆ। ਤੇ ਮੈਂ ਨਹੀਂ ਚਾਹੁੰਦਾ ਕਿ ਤੇਰਾ ਇੱਕ ਵਾਰੀ ਨਾਂ ਆ ਜੇ, ਮੁੜ ਕੇ ਹਰ ਇੱਕ ਜਾਣੇ ਨੇ ਭਾਨੀ ਮਾਰਨੀ ਆ। ਲੋਕ ਤੇ ਚੰਗਿਆਂ ਭਲਿਆਂ ਦੇ ਰਿਸ਼ਤੇ ਨਹੀਂ ਹੋਣ ਦਿੰਦੇ।
ਓਏ ਆਹੋ ਮੈਨੂੰ ਪਤਾ ਆ, ਮੈਂ ਕਿਹੜਾ ਨਿਆਣਾ ਵਾਂ।
ਤੇ ਮੈਂ ਫਿਰ ਤੈਨੂੰ ਇਹੋ ਹੀ ਆਖੂੰਗਾ ਕਿ ਵੇਖ, ਤੂੰ ਮੇਰਾ ਵੀਰ ਗੁੱਸਾ ਨਾ ਕਰਿਆ ਕਰ ਗੱਲ ਦਾ, ਸਮਝਿਆ ਕਰ ਗੱਲ ਨੂੰ।
ਸਮਝਦਾ ਵਾਂ ਭਰਾਵਾ, ਤੂੰ ਹੀ ਨਹੀਂ ਹਟਦਾ, ਮੈਂ ਤਾਂ ਕਦੋਂ ਦਾ ਸਮਝ ਗਿਆ ਵਾਂ, ਮੈਂ ਤਾਂ ਹੱਥ ਹੀ ਨਹੀਂ ਲਾਉਂਦਾ ਹੁਣ, ਐਵੇਂ ਜਾਣ ਕੇ ਫਿਰ ਉਹ ਗੱਲਾਂ।
ਉਹ ਜਾਣ ਕੇ ਨਹੀਂ ਯਾਰ, ਵੇਖ ਮੈਂ ਵੱਡਾ ਭਰਾ ਹੋਣ ਦੇ ਨਾਤੇ ਤੈਨੂੰ ਸਮਝਾਉਣ ਡਿਆ।
ਤੂੰ ਮੈਨੂੰ ਦੱਸ, ਵੇਖਿਆ ਹੁਣ ਕਦੀ ਕਰਦੇ ਨੂੰ?
ਯਾਰ ਹੁਣ ਨਹੀਂ ਵੇਖਿਆ, ਤੈਨੂੰ ਪਤਾ ਹੀ ਆ ਨਾ ਕੀ ਆਂਦੇ ਹੁੰਦੇ ਆ, ਵਾਰਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ।
ਉਹ ਚੱਲ ਜਾਂਦੀਆਂ ਹੁੰਦੀਆਂ ਵਾ, ਜ਼ਰੂਰੀ ਥੋੜੀ।
ਚੱਲ ਠੀਕ ਆ, ਜੇ ਤੂੰ ਸੁਧਰਿਆ ਤਾਂ ਬਹੁਤ ਵਧੀਆ ਗੱਲ ਵਾ, ਪਰ ਮੇਰਾ ਤਾਂ ਫਰਜ਼ ਆ ਤੈਨੂੰ ਸਮਝਾਉਣਾ।
ਆਹੋ।
ਇਸੇ ਗੱਲ ਦਾ ਤੂੰ ਗੁੱਸਾ ਕਰਦਾ ਵਾ, ਇਸੇ ਕਰਕੇ ਤੂੰ ਉਦੋਂ ਆਪਣੀ ਮੰਮੀ ਨੂੰ ਮੇਰੇ ਦੁਆਲੇ ਕਰਵਾਤਾ।
ਓ ਚੰਗਾ ਭਰਾਵਾ, ਤੂੰ ਦਾਦਾ ਘੱਟ ਬਣਿਆ ਕਰ ਮੇਰਾ।
ਮੁੜ ਕੇ ਹੈ ਪਾਸੇ ਨੂੰ ਗੱਲ ਲੈ ਜਾ ਕਰ, ਜੇ ਸਮਝਾਉਣ ਦਾ ਪੁੱਤ ਆਹ ਗੱਲ ਕਹਿਣ ਡਿਆ ਬਣੀ ਆ, ਮੁੜ ਕੇ ਉਦਾਂ ਮੰਮੀ ਤੇਰੀ ਆਖੀ ਜਾਊਗੀ ਕਿ ਇਹਦੇ ਨਾਲ ਗੱਲਬਾਤ ਕਰਿਆ ਕਰ, ਇਹਨੂੰ ਸਮਝਾਇਆ ਕਰ ਥੋੜਾ ਬਹੁਤਾ।
ਚੰਗੀਆਂ ਹੋਰ ਵੀ ਕੋਈ ਗੱਲ ਕਰ ਲਿਆ ਕਰ ਕਿ ਉਹੀ ਗੱਲ ਜਦੋਂ ਮਿਲਣਾ ਉਹ ਗੱਲ।
ਮੇਰੀਆਂ ਗੱਲਾਂ ਤੇਰੀ ਤਾਈਓ ਨਹੀਂ ਮੇਰੇ ਨਾਲ ਬਣਦੀ ਕਿ ਸਿਰਫ ਐਸੇ ਕਰਕੇ ਨਹੀਂ ਬਣਦੀ ਵੀ ਮੈਂ ਗੱਲਾਂ ਇਦਾਂ ਦੀਆਂ ਕਰਨੀਆਂ ਹੁੰਦੀਆਂ ਵਾ, ਤੈਨੂੰ ਇਹ ਗੱਲਾਂ ਪਸੰਦ ਨਹੀਂ ਹੁੰਦੀਆਂ।
ਆਹ।
ਠੀਕ ਆ ਬਾਈ, ਹੋਰ ਆਉਂਦਾ ਹੁੰਦਾ ਫੋਨ ਫਾਨ ਭਾਬੀ ਦਾ?
ਬਸ ਠੀਕ ਆ। ਆਹੋ, ਫੋਨ ਆ ਹੀ ਜਾਂਦਾ ਵਾ।
ਹੂੰ ਮੈਂ ਵੇਖਣ ਡਿਆ ਜਦੋਂ ਭੂਆ ਦੇ ਕੋਲੋਂ ਨੰਬਰ ਮੰਗਣ ਡਿਆ ਸੀ ਉਹਦਾ।
ਹੂੰ। ਆਹੋ, ਤੇ ਫਿਰ ਨੰਬਰ ਤੇ ਲੈਣਾ ਹੀ ਹੁੰਦਾ ਬੰਦੇ ਨੇ, ਫਿਰ ਨੰਬਰ ਤੇ ਤੈਨੂੰ ਪਤਾ ਅੱਜ ਕੱਲ੍ਹ ਪਹਿਲਾਂ ਲੈਂਦੇ ਅਗਲੇ।
ਚਲ ਚੰਗੀ ਗੱਲ ਆ।
ਹੂੰ ਆਹ ਗੱਲ ਉਹ ਨਹੀਂ, ਕਾਲ ਤੇ ਹੁੰਦੀ ਆ, ਉਹ ਵੀ ਥੋੜ੍ਹੀ ਬਹੁਤੀ ਹੁੰਦੀ ਆ ਭਰਾਵਾ, ਇੰਨੀ ਜ਼ਿਆਦਾ ਨਹੀਂ ਹੁੰਦੀ।
ਕਾਲ ਤੇ ਗੱਲ ਹੁੰਦੀ ਆ ਕਿ ਵੀਡੀਓ ਕਾਲ ਵੀ ਹੁੰਦੀ ਆ? ਹੂੰ ਕਿੱਦਾਂ ਦਾ ਸੁਭਾਅ ਆ?
ਅਜੇ ਤਾਂ ਠੀਕ ਹੀ ਆ, ਉਹ ਤਾਂ ਹੁਣ ਬਾਅਦ ਚ ਪਤਾ ਲੱਗੂ।
ਹਾਂ, ਨਹੀਂ ਨਹੀਂ ਫਿਰ ਵੀ ਮਤਲਬ ਗੱਲਾਂ ਬਾਤਾਂ ਤੋਂ ਕਿੱਦਾਂ ਦੀ ਸਿੰਸੀਅਰ ਜੀ ਲੱਗਦੀ ਆ ਕਿ ਜਾਂ?
ਆਹੋ, ਨਹੀਂ ਨਹੀਂ, ਸਿਆਣੀ ਆ ਕੁੜੀ ਤੇ ਉੱਦਾਂ।
ਹੂੰ ਹੂੰ ਵੇਖ ਲਾ, ਮੈਂ ਤਾਂ ਕਹਿਣਾ ਵਾ ਵੀ ਰੱਬ ਨੇ ਟਹਿਣੀ ਨਵਾਈ ਓ, ਹੁਣ ਫਲ ਤੋੜ ਲਈਏ ਨਾ ਹੋਏ ਭਾਨੀ ਇੱਕ ਵਾਰੀ ਵੱਜ ਗਈ ਨਾ, ਬੜਾ ਔਖਾ ਹੋ ਜਾਂਦਾ ਈ ਓ।
ਹੂੰ, ਵਧੀਆ ਸੁਭਾਅ। ਹੂੰ। ਉਹ ਭਰਾਵਾ, ਤੂੰ ਨਾ ਭਾਨੀ ਮਾਰਦੀ, ਜਿਹੜੇ ਹਿਸਾਬ ਨਾਲ ਤੂੰ ਗੱਲ ਕਰਨ ਡਿਆ, ਮੈਨੂੰ ਲੱਗਦਾ ਤੂੰ ਵੀ ਨਹੀਂ ਕੰਮ ਨੇਪਰੇ ਚੜਨ ਦੇਣਾ।
ਯਾਰ ਮੈਂ ਯਾਰ ਕੀ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਪੈਣਾ ਹੁੰਨਾ।
ਆਹੋ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਕਹਿਣ ਡਿਆ ਛੱਡ ਪਰਾਂ ਇਹਨਾਂ ਗੱਲਾਂ ਨੂੰ।
ਚੱਲ ਠੀਕ ਆ ਭਰਾਵਾ।
ਆਹੋ,
ਹੂੰ ਚੱਲ ਚੱਲੀਏ ਫੇਰ ਘਰ ਨੂੰ ਕਿ ਰੋਣਾ ਘੜੀ?
ਚੱਲ ਆ ਭਰਾਵਾ, ਚੱਲਦੇ ਆ ਕਿ ਮੈਂ ਇੱਥੇ ਖਲੋ ਕੇ ਹੁਣ ਕੀ ਕਰਨਾ, ਫੇਰ ਕਹੇਗਾ ਕੱਲਾ ਰਹਿ ਗਿਆ, ਕਰਨਾ ਹੋਣਾ ਇਹਨੇ ਕੁਛ।